ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ। ਮੰਗਲਵਾਰ ਦੁਪਹਿਰ ਨੂੰ ਇੱਕ ਟਿੱਪਰ ਚਾਲਕ ਦੀ ਗਲਤੀ ਕਾਰਨ ਭਿਆਨਕ ਸੜਕ ਹਾਦਸਾ ਵਾਪਰ ਗਿਆ। ਹਾਦਸੇ ਦੌਰਾਨ ਪ੍ਰਸਿੱਧ ਸੂਫੀ ਕਵਾਲ ਵਿਜੇ ਮੰਨ ਗੜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਹੈ। ਵਿਜੇ ਮੰਨ ਦੇ ਨਾਲ ਉਹਨਾਂ ਦੇ ਮਿਊਜ਼ੀਕਲ ਗਰੁੱਪ ਦੇ ਨੌਂ ਦੇ ਕਰੀਬ ਮੈਂਬਰ ਦੀ ਬੁਰੀ ਤਰ੍ਹਾਂ ਜ਼ਖਮੀ ਹੋਏ ਹਨ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਫਿਲੌਰ ਵਿਖੇ ਕੀਤਾ ਜਾ ਰਿਹਾ ਹੈ। ਮੌਕੇ ਤੇ ਮੌਜੂਦ ਚਸ਼ਮਦੀਦਾਂ ਨੇ ਦੱਸਿਆ ਕਿ ਪਿੰਡ ਸੇਲਕੀਆਣਾ ਪਾਸ ਲਾਗੇ ਪੁਲਿਸ ਨਾਕੇ ਨੂੰ ਦੇਖ ਕੇ ਘਬਰਾਹਟ ਵਿੱਚ ਆਏ ਟਿੱਪਰ ਚਾਲਕ ਨੇ ਕਵਾਲ ਵਿਜੇ ਮੰਨ ਦੀ ਇਨੋਵਾ ਵਿੱਚ ਟਿੱਪਰ ਠੋਕ ਦਿੱਤਾ, ਜਿਸ ਕਾਰਨ ਗੱਡੀ ਦੀ ਅਗਲੀ ਸੀਟ ਤੇ ਬੈਠੇ ਕਵਾਲ ਦੇ ਜ਼ਿਆਦਾ ਸੱਟਾਂ ਲੱਗੀਆਂ ਤੇ ਬਾਕੀ ਗਰੁੱਪ ਮੈਂਬਰ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਕਵਾਲ ਆਪਣੀ ਟੀਮ ਨਾਲ ਕਿਸੇ ਧਾਰਮਿਕ ਸਥਾਨ ਤੇ ਪ੍ਰੋਗਰਾਮ ਲਗਾਉਣ ਜਾ ਰਹੇ ਸਨ। ਸਮਾਜ ਸੇਵੀ ਅਤੇ ਅੰਬੇਦਕਰ ਸੈਨਾ ਪੰਜਾਬ ਦੇ ਪ੍ਰਧਾਨ ਦੀਪਕ ਰਸੂਲਪੁਰੀ ਨੇ ਦੱਸਿਆ ਕਿ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਨਾਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਪੀੜਤਾਂ ਦੀ ਸਹਾਇਤਾ ਕਰਨ ਦੀ ਬਜਾਏ ਮੌਕੇ ਤੋਂ ਫਰਾਰ ਹੋਣਾ ਮੁਨਾਸਿਬ ਸਮਝਿਆ। ਇਸ ਮਾਮਲੇ ਨੂੰ ਲੈ ਕੇ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੁਖਦੇਵ ਸਿੰਘ ਜੀ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਥਾਣੇ ਦੀ ਪੁਲਿਸ ਵੱਲੋਂ ਕੋਈ ਵੀ ਨਾਕਾ ਨਹੀਂ ਲਗਾਇਆ ਗਿਆ ਸੀ। ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇਗੀ ਤੇ ਪੁਲਿਸ ਵੱਲੋਂ ਟਿੱਪਰ ਚਾਲਕ ਤੇ ਮੁਕੱਦਮਾ ਦਰਜ ਕਰਕੇ ਉਸ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਮੇਰਾ ਨਾਮ ਦਵਿੰਦਰਪਾਲ ਹੈ ਜੀ।
ਠੀਕ ਆ, ਜਿਹੜਾ ਤੁਹਾਡਾ accident ਹੋਇਆ, ਕਿੱਥੇ ਕੁ ਹੋਇਆ ਔਰ ਤੁਸੀਂ ਕਿੱਥੇ ਨੂੰ ਜਾ ਰਹੇ ਸੀ?
ਅਸੀਂ nawanshahr ਸਾਈਡ 'ਤੇ ਜਾ ਰਹੇ ਸੀ, ਚੱਕ ਦਾ ਸਾਡਾ ਪ੍ਰੋਗਰਾਮ ਸੀਗਾ ਅਤੇ ਅਚਾਨਕ ਕੁਆਰੀਆਂ ਲੰਘ ਕੇ ਨਾ ਰਸਾਲੇ ਦੇ ਲਾਗੇ ਜਾ ਕੇ ਇੱਕ ਟਰੱਕ ਸੀਗਾ ਟਿੱਪਰ, ਉਹਨੂੰ ਪਤਾ ਨਹੀਂ ਅੱਗੇ ਨਾਕਾ ਸੀਗਾ, ਕਹਿੰਦੇ ਲੱਗਾ ਕੋਈ ਨਾਕਾ, ਵੈਸੇ ਦੱਸਿਆ ਨਹੀਂ ਸਾਨੂੰ ਤਾਂ।
ਜੀ।
ਉਹਨੂੰ ਟਿੱਪਰ ਵਾਲੇ ਨੂੰ ਦਿਸ ਗਿਆ, ਉਹਨੇ ਅਚਾਨਕ ਨਾ ਆਪਣੀ ਸਾਈਡੇ ਜਾਂਦੇ ਜਾਂਦੇ ਨੇ ਕੱਟ ਮਾਰ ਦਿੱਤਾ, ਕੱਟ ਮਾਰ ਦਿੱਤਾ ਉਹਨੇ ਰੋਂਗ ਸਾਈਡ ਦਾ।
ਗੱਡੀ ਬੰਦ ਕਰ ਦੱਬ ਲਈ ਜਾਣਾ ਗੱਡੀ ਦਾ। ਜੀ।
ਜਦੋਂ ਕੱਟ ਮਾਰਿਆ ਤਾਂ ਸਾਡੀ ਵੀ ਗੱਡੀ ਜਿਹੜੀ ਸੀਗੀ, ਅਸੀਂ ਵੀ ਥੋੜ੍ਹੇ ਕਾਹਲੀ 'ਚ ਸੀਗੇ ਜ਼ਰੂਰ ਤਾਂ, ਅਤੇ ਸਾਨੂੰ ਮੌਕਾ ਨਹੀਂ ਮਿਲਿਆ।
ਜੀ।
ਬ੍ਰੇਕ ਮਾਰੀ ਮੁੰਡੇ ਨੇ ਬਹੁਤ ਲੰਬੀ, ਬਿਲਕੁਲ ਨਹੀਂ ਮਿਲਿਆ।
ਬਚਾਅ ਦਾ ਮੌਕਾ ਨਹੀਂ ਮਿਲਿਆ। ਠੀਕ ਆ ਸਰ, ਕਿੰਨੇ ਕੁ ਮੈਂਬਰ ਸੀ ਗੱਡੀ ਵਿੱਚ?
ਅਸੀਂ ਗੱਡੀ ਦੇ ਵਿੱਚ ਸੱਤ ਕੁ ਮੈਂਬਰ ਸੀਗੇ ਜੀ।
ਸੱਤ ਮੈਂਬਰ ਸੀਗੇ। ਤੇ ਸੱਟਾਂ ਕਿੰਨੇ ਦੇ ਲੱਗੀਆਂ?
ਸੱਟਾਂ ਸਾਡੇ ਪੰਜਾਂ ਬੰਦਿਆਂ ਦੇ ਜ਼ਿਆਦਾ ਲੱਗ ਗਈਆਂ।
ਠੀਕ ਆ, ਇੱਕ ਜਿਹੜਾ ਤੁਹਾਡਾ ਕਲਾਕਾਰ ਲੀਡ ਕਰਦਾ ਸੀ ਵਿਜੇ ਮੰਨ ਜੀ, ਉਹਨਾਂ ਦੇ ਕੀ ਹਾਲਾਤ ਹੈਗੇ?
ਜੀ। ਉਹਨਾਂ ਦੇ ਸੱਟ ਜ਼ਿਆਦਾ ਹੈਗੀ ਆ, ਉਹਨਾਂ ਨੂੰ ਲੁਧਿਆਣੇ ਲੈ ਕੇ ਗਏ ਆ, ਉਹਨਾਂ ਦੇ ਸਿਰ ਦੇ ਵਿੱਚ ਸੱਟ ਆ, ਰੈਫਰ ਕਰ ਦਿੱਤਾ।
ਰੈਫਰ ਕਰ ਦਿੱਤਾ। ਤੇ ਉਹ ਟਿੱਪਰ ਵਾਲੇ ਦਾ ਪਤਾ ਲੱਗਾ ਉੱਥੇ ਸੀਗਾ ਮੌਕੇ ਤੇ?
ਉਹ ਮੌਕੇ 'ਤੇ ਭੱਜ ਗਿਆ ਸੀਗਾ ਜੀ।
ਓਕੇ, ਤੇ ਸਾਨੂੰ ਇਹ ਵੀ ਪਤਾ ਲੱਗਾ ਵੀ ਮੌਕੇ ਤੇ ਤਾਂ ਨਾਕਾ ਲੱਗਾ ਸੀ, ਪੁਲਿਸ ਲੱਗੀ ਸੀ, ਜਦੋਂ accident ਹੋਇਆ ਦੇਖ ਕੇ ਭੱਜ ਗਈ ਉਹ।
ਨਾਕਾ ਭ ਨਾਕੇ 'ਤੇ ਪੁਲਿਸ ਸੀਗੀ ਜਿਹੜੀ, ਉਹ ਬੰਦੇ ਦੱਸਦੇ ਆ, ਕਹਿੰਦੇ ਖੜ੍ਹੇ ਸੀਗੇ, ਚਲੇ ਗਏ ਉਸੇ ਵੇਲੇ।
ਦੇਖ ਕੇ ਨਾ।
accident ਦਾ ਜਦ ਪਤਾ ਲੱਗਾ ਵੀ accident ਹੋਇਆ ਅਤੇ ਉੱਥੋਂ ਚਲੇ ਗਏ ਸੀਗੇ ਮੌਕੇ ਤੋਂ।
ਅੱਜ ਪਿੰਡ ਸੇਲਕੀਆਂ ਦੇ ਨੇੜੇ ਸਤਸੰਗ ਘਰ ਦੇ ਕੋਲ ਸਾਡੇ ਨਾਲ ਦੇ ਨਜ਼ਦੀਕ ਪਿੰਡ ਤੋਂ ਬਹੁਤ ਸਾਡਾ ਸਤਿਕਾਰਯੋਗ ਵੱਡਾ ਭਰਾ ਵਿਜੈ ਮੰਨ ਮਿਊਜ਼ੀਕਲ ਗਰੁੱਪ ਦੀ ਪੂਰੀ ਜਿਹੜੀ ਟੀਮ ਆ, ਅੱਜ ਉਹ ਚੱਕਦਾਨੇ ਵਿਖੇ ਪ੍ਰੋਗਰਾਮ ਕਿਤੇ ਧਾਰਮਿਕ ਜਗ੍ਹਾ 'ਤੇ ਲਗਾਉਣ ਜਾ ਰਿਹਾ ਸੀ। ਸੋ ਉਹਨਾਂ ਦਾ ਇੱਕ ਤੇਜ਼ ਰਫ਼ਤਾਰ ਜਿਹੜਾ ਟਿੱਪਰ ਆ, ਉਸਨੇ ਉਹਨੂੰ ਜਿਹੜੀ ਤੇਜ਼ ਰਫ਼ਤਾਰ ਚੱਲਦਾ ਸਾਈਡ ਮਾਰ ਦਿੱਤੀ ਅਤੇ ਜਿੰਨੇ ਵੀ ਜਿਹੜਾ ਗੱਡੀ ਜਿਹੜੀ ਇਨਬੈਲੈਂਸ ਹੋਣ ਕਾਰਨ ਸਾਰਿਆਂ ਦੇ ਜਿਹੜਾ ਜ਼ਖਮੀ ਹੋ ਗਏ। ਵਿਜੈ ਮੰਨ ਜੀ ਜਿਹੜੇ ਮੇਨ ਇਹਨਾਂ ਦੇ singer ਆ, ਉਹਨਾਂ ਦੇ ਸੱਟ ਇੰਨੀ ਜ਼ਿਆਦਾ ਲੱਗੀ ਆ ਕਿ ਉਹਨਾਂ ਦਾ ਸਿਰ ਜਿਹੜਾ ਪੂਰੀ ਤਰ੍ਹਾਂ ਜਿਹੜਾ ਫਟ ਚੁੱਕਿਆ ਸੀ। ਉਹਨਾਂ ਨੂੰ ਇੱਥੋਂ ਸਿਵਲ ਹਸਪੀਟਲ ਤੋਂ ਰੈਫਰ ਦਇਆਨੰਦ ਵਿਖੇ ਕਰ ਦਿੱਤਾ ਗਿਆ ਅਤੇ ਕੁਛ ਸਾਡੇ ਨਾਲ ਇੱਥੇ ਸਾਡੇ ਪਿੰਡ ਦਾ ਮੁੰਡਾ ਪ੍ਰੇਮ ਮਾਨ singer ਆ, ਸੋ ਉਹਨੇ ਉਹਦੇ ਵੀ ਸੱਟ ਜ਼ਿਆਦਾ ਲੱਗੀ ਹੋਣ ਕਾਰਨ, ਪਰ ਉਹਦਾ ਹਿੰਮਤ ਦੀ ਦਾਗ ਦੇਣੀ ਆ, ਉਹਨੇ ਸਾਰੇ ਜਿਹੜੇ ਜ਼ਖਮੀਆਂ ਨੂੰ ਜਿਹੜਾ ਆਪਣੀ ਗੱਡੀ 'ਚੋਂ ਕ- ਕੱਢਿਆ ਅਤੇ ਰਾਹਗੀਰ ਜਿਹੜੇ ਉੱਥੇ ਦੇ ਉਹਨਾਂ ਨੇ ਲਿਜਾ ਕੇ ਵਿਜੈ ਮੰਨ ਜੀ ਨੂੰ ਸਿਵਲ ਹਸਪੀਟਲ ਫਿਲੌਰ ਲੈ ਕੇ ਆਂਦਾ ਅਤੇ ਬਾਅਦ ਦੇ ਵਿੱਚ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਜਿੰਨੇ ਵੀ ਜਿਹੜੇ ਮਰੀਜ਼ ਆ ਜਿਨ੍ਹਾਂ ਦੇ ਜ਼ਖਮੀ ਹਾਲਾਤ ਦੇ ਵਿੱਚ ਉਹਨਾਂ ਨੂੰ ਸਿਵਲ ਹਸਪੀਟਲ ਲਿਆਂਦਾ। ਪਰ ਇੱਕ ਦੱਸਣਯੋਗ ਜ਼ਿਕਰਯੋਗ ਗੱਲ ਆ ਕਿ ਇੱਥੇ ਦੇ ਜਿਹੜੇ ਰਾਹਗੀਰ ਆ ਅਤੇ ਕੋਰੀਅਰ ਜਿਹੜੇ ਮੁੰਡੇ ਕੋਰੀਅਰ ਕਰਨ ਜਾਂਦੇ, ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਉੱਥੇ ਪੁਲਿਸ ਦਾ ਨਾਕਾ ਲੱਗਾ ਹੋਇਆ ਸੀ। ਪਰ ਦੇਖੋ ਬੜੀ ਵੱਡੀ ਨਲਾਇਕੀ ਪੁਲਿਸ ਦੀ, ਨਾਕਾ ਜਦੋਂ ਲੱਗਾ, ਜਦੋਂ accident ਹੋਇਆ, ਜਿਹੜਾ ਮੌਜੂਦਾ ਪੁਲਿਸ ਆ ਉਹ ਆਪਣੀਆਂ ਗੱਡੀਆਂ 'ਚ ਬੈਠ ਕੇ ਉੱਥੋਂ ਜਿਹੜਾ ਫਰਾਰ ਹੋ ਹੋ ਜਾਂਦੇ ਆ। ਉਹਨਾਂ ਦਾ ਫਰਜ਼ ਇਹ ਬਣਦਾ ਸੀ ਕਿ ਜਿਹੜੇ ਜੇ accident ਹੋਇਆ ਤੇ ਉਹਨਾਂ ਨੂੰ ਜਿਹੜਾ ਚੱਕ ਕੇ ਸਿਵਲ ਹਸਪੀਟਲ ਵਿਖੇ ਉਹਨਾਂ ਦੇ ਇਲਾਜ ਲਈ ਉਹਨਾਂ ਨੂੰ ਲੈ ਕੇ ਜਾਂਦੇ, ਜਿੱਥੇ ਪੰਜਾਬ ਸਰਕਾਰ ਸੜਕ ਸੁਰੱਖਿਆ ਫੋਰਸ ਵਰਗੀਆਂ ਜਿਹੜੀਆਂ ਸੁਵਿਧਾਵਾਂ ਉਪਲਬਧ ਕਰਦੀ ਆ। ਪਰ ਉਹਦੇ ਅੱਜ ਉਲਟ ਹੋਇਆ ਕਿ ਕਿਸੇ ਵੀ ਬੰਦੇ ਨੇ ਪੇਸ਼ੈਂਟ ਨੂੰ ਜਿਹੜੇ accident ਜ਼ਖਮੀ ਹਾਲਾਤ ਦੇ ਵਿੱਚ ਹਸਪੀਟਲ ਨਹੀਂ ਲੈ ਗਏ। ਸੋ ਦੋ ਘੰਟੇ ਤੋਂ ਉੱਪਰ ਮੈਨੂੰ ਸਿਵਲ ਹਸਪੀਟਲ ਫਿਲੌਰ ਵਿਖੇ ਹੋ ਗਿਆ। ਵੱਖ ਵੱਖ ਜਿਹੜੇ ਜ਼ਖਮੀ ਬੰਦਿਆਂ ਨੂੰ ਉਹਨਾਂ ਨੂੰ ਜੇਰੇ ਇਲਾਜ ਸੀਟੀ ਸਕੈਨ ਲਈ ਭੇਜਿਆ ਗਿਆ, ਦਇਆਨੰਦ ਰੈਫਰ ਕੀਤਾ ਗਿਆ। ਦੋ ਘੰਟੇ ਤੋਂ ਫਿਲੌਰ ਪੁਲਿਸ ਦਾ ਕੋਈ ਵੀ ਨੁਮਾਇੰਦਾ ਨਾ ਮੌਕੇ ਉੱਥੇ ਦੀ ਲਸਾੜਾ ਪੁਲਿਸ ਜਾਂ ਕੋਈ ਵੀ ਨੁਮਾਇੰਦਾ ਹਾਲੇ ਤੱਕ ਇੱਥੇ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਤੱਕ ਨਹੀਂ ਆਈ। ਸੋ ਇਹ ਅੱਜ ਫਿਲੌਰ ਸ਼ਹਿਰ ਦੇ ਹਾਲਾਤ ਆ। ਸੋ ਮੈਂ ਮਾਨਯੋਗ ਐਸ ਐਸ ਪੀ ਸਾਹਿਬ ਨੂੰ, ਜ਼ਿਲ੍ਹਾ ਜਲੰਧਰ ਦਿਹਾਤੀ ਨੂੰ ਪੁਰਜ਼ੋਰ ਮੰਗ ਕਰਦਾ ਕਿ ਆਪਣੀ ਬਰੀਕੀ ਨਾਲ ਜਾਂਚ ਕਰਕੇ ਜੇਕਰ ਉੱਥੇ ਵਾਕਈ ਪੁਲਿਸ ਦਾ ਨਾਕਾ ਸੀ, ਜਿਹੜੇ ਉਹ ਮੌਕੇ 'ਤੇ ਫਰਾਰ ਹੋ ਗਏ, ਤਾਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜਾ ਡਿਊਟੀ ਵਿੱਚ ਕੁਤਾਹੀ ਕਰਨ ਦੀ ਜਿਹੜੀ ਉਹਨਾਂ 'ਤੇ ਐਕਸ਼ਨ ਲਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਕਿ ਜਿਹੜੇ ਨਾਗਰਿਕ ਉਹਨਾਂ ਨੂੰ ਚੰਗਾ ਮੈਸੇਜ ਆਵੇ ਕਿ ਫਿਲੌਰ ਪੁਲਿਸ ਜਿਹੜੀ ਆ ਜਾਂ ਲੋਕਲ ਪੁਲਿਸ, ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਆ, ਉਹ ਤੁਹਾਡੀ ਸੁਰੱਖਿਆ ਲਈ ਹਮੇਸ਼ਾ ਤਤਪਰ ਆ। ਇਹ ਦੱਸਣ ਦੇ ਮੁਤਾਬਕ ਲੋਕਾਂ ਦੇ ਉੱਥੇ ਪੁਲਿਸ ਦੇ ਨਾਮ ਮੌਜੂਦਾ ਨਾਕਾ ਸੀ, ਉਹ ਚਲੇ ਗਏ ਉੱਥੇ ਜਦ ਛੱਡ ਕੇ, ਹਾਲਾਂਕਿ ਉਹਨਾਂ ਦਾ ਫਰਜ਼ ਬਣਦਾ ਸੀ ਜੇਕਰ ਕੁਤਾਹੀ ਹੋਈ ਹੈ ਤਾਂ ਉਹਨਾਂ ਦੇ ਸਖਤ ਜਿਹੜਾ ਐਕਸ਼ਨ ਲੈਣਾ ਚਾਹੀਦਾ। ਸੋ ਅੱਜ ਸਾਰੇ ਜਿਹੜੇ ਸਿਵਲ ਹਸਪੀਟਲ ਜਿਹੜੇ ਇਲਾਜ ਆ, ਸੋ ਸਾਡੇ ਨਾਲ ਦੇ ਪਿੰਡ ਗੁਆਂਢੀ ਪਿੰਡ ਤੇਜਪਾਲ ਆ, ਉਹਦੇ ਸਿਰ 'ਚ ਜ਼ਿਆਦਾ ਸੱਟ ਹੋਣ ਲੱਗਣ ਕਾਰਨ ਉਹਨੂੰ ਵੀ ਜਿਹੜਾ ਸੀਟੀ ਸਕੈਨ ਲਈ ਰੈਫਰ ਕੀਤਾ ਗਿਆ।
ਤੇ ਜਿਹੜੇ ਟਿੱਪਰ ਦੀ ਗੱਲ ਕਰਦੇ ਆ, ਟਿੱਪਰ ਵਾਲਾ ਮੌਕੇ ਤੇ ਫਰਾਰ ਹੋ ਗਿਆ?
ਟਿੱਪਰ ਵਾਲਾ ਜਿਹੜਾ accident ਮਾਰ ਕੇ ਜਿਹੜਾ ਗੱਡੀ ਦੇ ਵਿੱਚ ਸਾਈਡ ਮਾਰ ਕੇ ਉਹ ਮੌਕੇ 'ਤੇ ਭੱਜਣ ਵਿੱਚ ਕਾਮਯਾਬ ਹੋ ਗਿਆ ਅਤੇ ਟਿੱਪਰ ਜਿਹੜਾ ਮਾਨਯੋਗ ਚੌਂਕੀ ਇੰਚਾਰਜ ਲਸਾੜਾ ਜੀ ਨੇ ਆਪਣੇ ਜਿਹੜਾ ਕਬਜ਼ੇ 'ਤੇ ਲੈ ਲਿਆ। ਪਰ ਹਾਲੇ ਤੱਕ ਫਿਲੌਰ ਪੁਲਿਸ ਦਾ ਕੋਈ ਨੁਮਾਇੰਦਾ ਸਿਵਲ ਹਸਪੀਟਲ ਇਹਨਾਂ ਦਾ ਹਾਲ ਚਾਲ ਪੁੱਛਣ ਲਈ ਨਹੀਂ ਪਹੁੰਚਿਆ।
ਪਿਛਲੇ ਦੋ ਘੰਟੇ ਤੋਂ ਤੁਸੀਂ ਇੱਥੇ ਆ, ਕੋਈ
ਦੋ ਘੰਟੇ ਤੋਂ ਵੀ ਉੱਪਰ ਹੋ ਗਿਆ ਜੀ, ਦੋ ਘੰਟੇ ਤੋਂ ਉੱਪਰ ਹੋ ਗਏ, ਇੱਕ ਵੀ ਮੁਲਾਜ਼ਮ ਇੱਥੇ ਜਿਹੜਾ ਫਿਲੌਰ ਪੁਲਿਸ ਦਾ ਨਹੀਂ ਪਹੁੰਚਿਆ।